ਸੱਚਾਈ ਅਤੇ ਧਰਮ ਦੀ ਰਾਖੀ ਲਈ ਜਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ, ਤਦ ਇਤਿਹਾਸ ਨੇ ਪਹਿਲੀ ਵਾਰ ਇੱਕ ਗੁਰੂ ਦੀ ਸ਼ਹੀਦੀ ਦੇ ਰੂਪ ਵਿੱਚ ਇੱਕ ਅਮਰ ਕਹਾਣੀ ਲਿਖੀ। ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਪਹਿਲੇ ਸ਼ਹੀਦ ਗੁਰੂ ਸਨ, ਜਿਨ੍ਹਾਂ ਨੇ ਆਪਣੇ ਅਸੂਲਾਂ ਤੇ ਅਡਿੱਗ ਰਹਿੰਦਿਆਂ ਮੌਤ ਨੂੰ ਗਲੇ ਲਾਇਆ, ਪਰ ਅਨਿਆਂ ਅੱਗੇ ਝੁਕਣਾ ਗਵਾਰਾ ਨਾ ਕੀਤਾ। ਉਹਨਾਂ ਦੇ ਸਮੇਂ ਮੁਗਲ ਬਾਦਸ਼ਾਹ ਅਕਬਰ ਦਾ ਰਾਜ ਸੀ। ਅਕਬਰ ਆਪਣੇ ਪੁੱਤਰ ਸਲੀਮ, ਜੋ ਬਾਅਦ ਵਿੱਚ ਜਹਾਂਗੀਰ ਬਣਿਆ, ਦੀ ਨਸ਼ੇ ਅਤੇ ਅਯਾਸ਼ੀ ਭਰੀ ਜ਼ਿੰਦਗੀ ਤੋਂ ਨਾਖੁਸ਼ ਸੀ। ਇਸ ਕਰਕੇ ਉਹ ਚਾਹੁੰਦਾ ਸੀ ਕਿ ਆਪਣਾ ਵਾਰਿਸ ਆਪਣੇ ਪੋਤੇ ਮਿਰਜ਼ਾ ਖੁਸਰੋ ਨੂੰ ਬਣਾਏ, ਪਰ ਅਕਬਰ ਦੀ ਮੌਤ ਤੋਂ ਬਾਅਦ ਤਾਜ ਜਹਾਂਗੀਰ ਦੇ ਸਿਰ ਸੱਜ ਗਿਆ। ਜਹਾਂਗੀਰ ਨੇ ਰਾਜ ਹਾਸਲ ਕਰਨ ਤੋਂ ਬਾਅਦ ਆਪਣੇ ਪੁੱਤਰ ਖੁਸਰੋ ਨੂੰ ਨਜ਼ਰਬੰਦ ਕਰ ਦਿੱਤਾ ਅਤੇ ਉਸ ਦੀ ਅੱਖਾਂ ਵਿੱਚ ਦਵਾਈ ਪਾ ਕੇ ਉਸ ਨੂੰ ਅੰਨ੍ਹਾ ਕਰ ਦਿੱਤਾ। ਪਰ ਇੱਕ ਦਿਨ ਖੁਸਰੋ ਨਜ਼ਰਬੰਦੀ ਤੋਂ ਭੱਜ ਗਿਆ ਅਤੇ ਗੁਰੂ ਅਰਜਨ ਦੇਵ ਜੀ ਕੋਲ ਆਇਆ। ਗੁਰੂ ਜੀ ਨੇ ਮਨੁੱਖਤਾ ਦੇ ਨਾਤੇ ਉਸ ਨੂੰ ਆਸ਼ੀਰਵਾਦ ਦਿੱਤਾ। ਜਦੋਂ ਜਹਾਂਗੀਰ ਨੂੰ ਇਹ ਪਤਾ ਲੱਗਾ ਤਾਂ ਉਸਨੇ ਗੁਰੂ ਜੀ ਨੂੰ ਗ੍ਰਿਫਤਾਰ ਕਰਵਾ ਲਿਆ ਅਤੇ ਉਹਨਾਂ ਤੇ ਝੂਠੇ ਦੋਸ਼ ਲਾ ਕੇ ਭਾਰੀ ਜੁਰਮਾਨਾ ਅਤੇ ਤਕਲੀਫਾਂ ਭਰੀ ਸਜ਼ਾ ਦਿੱਤੀ। ਅੰਤ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦੀ ਤਪਦੀ ਗਰਮੀ ਵਿੱਚ ਤਪਦੇ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੇ ਸਿਰ ਤੇ ਕੜਛਿਆਂ ਨਾਲ ਗਰਮ ਰੇਤ ਪਾਈ ਗਈ। ਇਹ ਸਿਰਫ ਸਜ਼ਾ ਨਹੀਂ ਸੀ, ਇਹ ਸੱਚਾਈ ਅਤੇ ਧਰਮ ਦੀ ਖਾਤਰ ਦਿੱਤੀ ਗਈ ਉਹ ਕੁਰਬਾਨੀ ਸੀ ਜੋ ਹਮੇਸ਼ਾ ਲਈ ਇਤਿਹਾਸ ਵਿੱਚ ਅਮਰ ਹੋ ਗਈ। ਸਤਿ ਸ਼੍ਰੀ ਅਕਾਲ।